ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਦੇ ਵਕੀਲ ਵੱਲੋਂ ਜਿਹੜੇ ਕਿ ਹੁਣ ਵੱਡੇ ਸਵਾਲ ਕੀਤੇ ਜਾਂਦੇ ਆ ਵੀ ਅੰਮ੍ਰਿਤਪਾਲ ਨੂੰ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਸਾਲ ਦੇ ਵਿੱਚ ਹਰ ਕੈਦੀ ਨੂੰ ਤਿੰਨ ਵਾਰ ਪੈਰੋਲ ਮਿਲਦੀ ਹੈ, ਪਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ? ਤੇ ਹੁਣ ਪੂਰੀ ਗੱਲਬਾਤ ਸਾਂਝੀ ਕਰਾਂਗੇ। ਅੰਮ੍ਰਿਤਪਾਲ ਦੇ ਜਿਹੜੇ ਵਕੀਲ ਆ ਮਾਨ ਸਿੰਘ ਖਾਰਾ, ਤਾਂ ਉਹਨਾਂ ਵੱਲੋਂ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਇਹ ਕੋਸ਼ਿਸ਼ ਹੈ ਕਰਦੇ ਰਵਾਂਗੇ।
ਖਡੂਰ ਸਾਹਿਬ ਤੋਂ ਸੰਸਦ ਭਾਈ Amritpal Singh ਨੂੰ ਅੱਜ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ, ਜਿਹੜੀ ਕਸਟਡੀ ਪਰੋਲ ਦੀ ਮੰਗ ਕੀਤੀ ਗਈ ਸੀਗੀ ਵਿੰਟਰ ਸੈਸ਼ਨ ਅਟੈਂਡ ਕਰਨ ਦੇ ਲਈ। ਅੱਜ ਕੀ ਕੁਝ ਹੋਇਆ, ਸੁਣਵਾਈ ਦੇ ਦੌਰਾਨ ਗੱਲਬਾਤ ਕਰਾਂਗੇ। ਉਹਨਾਂ ਦੇ ਵਕੀਲ ਐਡਵੋਕੇਟ ਇਮਾਨ ਸਿੰਘ ਖਾਰਾ ਸਾਡੇ ਨਾਲ ਮੌਜੂਦ ਨੇ। ਖਾਰਾ ਸਾਹਿਬ, ਅੱਜ ਜਿਹੜੀ ਸੁਣਵਾਈ ਹੋਈ ਹੈ, ਜਿਹੜੀ ਤੁਸੀਂ ਮੰਗ ਕਰ ਰਹੇ ਹੋ ਕਿ ਵਿੰਟਰ ਸੈਸ਼ਨ ਅਟੈਂਡ ਕਰਨਾ ਹੈ, ਕੀ ਕੁਝ ਹੋਇਆ ਜੀ?
ਦੇਖੋ, ਸਾਡੀ ਇਹੀ ਮੰਗ ਹੈ ਜੀ ਮਾਨਯੋਗ ਹਾਈ ਕੋਰਟ ਤੋਂ ਵੀ ਜਿਸ ਤਰਜ਼ ਦੇ ਉੱਪਰ ਤੁਸੀਂ ਦੇਖੋ ਮੈਂਬਰ ਪਾਰਲੀਮੈਂਟ ਇੰਜੀਨੀਅਰ ਰਾਸ਼ਿਦ ਹੋਰਾਂ ਨੂੰ ਜਿਹੜੀ ਪਰੋਲ ਮਿਲੀ ਹੈ, ਜੋ ਇੰਟਰਿਮ ਬੇਲ ਮਿਲੀ ਹੈ, ਉਹ ਸੈਸ਼ਨ ਅਟੈਂਡ ਕਰ ਰਹੇ ਨੇ, ਜਾਂ ਪਹਿਲਾਂ ਮੈਂਬਰ ਪਾਰਲੀਮੈਂਟ ਪੱਪੂ ਯਾਦਵ ਹੋਰੀਂ ਨੇ ਵੀ ਕੀਤਾ ਜੀ, ਤਾਂ ਉਸੇ ਤਰਜ਼ ਉੱਪਰ ਸਾਨੂੰ ਵੀ ਜੋ ਇਹ ਹੈਗਾ ਜੀ ਇਹ ਪਰੋਲ ਦਿੱਤੀ ਜਾਵੇ under section fifteen of N S A, ਤਾਂ ਕਿ ਅਸੀਂ ਉੱਥੇ ਜੋ ਆਪਦੇ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਦੀ ਗੱਲ ਹੈ ਉਹ ਮੈਂਬਰ ਪਾਰਲੀਮੈਂਟ ਭਾਈ Amritpal Singh ਰੱਖ ਸਕਣ। ਇਹੀ ਸਾਡੀ ਬੇਨਤੀ ਹੈ ਜੀ।
ਤੇ ਕੀ ਕੁਛ ਜਿਹੜਾ ਸਰਕਾਰ ਨੇ ਪਿਛਲੀ ਸੁਣਵਾਈ ਦੇ ਦੌਰਾਨ ਤੁਸੀਂ ਜਿਵੇਂ ਦੱਸਿਆ ਸੀ ਪੰਜ ਸੌ ਪੰਨਿਆਂ ਦਾ ਜਵਾਬ ਉਹਨਾਂ ਨੇ ਕੋਰਟ ਅੱਗੇ ਰੱਖਿਆ ਸੀਗਾ ਕਿ ਕਿਉਂ ਨਹੀਂ ਅਸੀਂ ਰਿਹਾ ਕਰ ਸਕਦੇ, ਉਹਦੇ ਤੇ ਅੱਜ ਕੀ ਚਰਚਾ ਹੋਈ?
ਦੇਖੋ ਜੀ, ਉਹ ਤਾਂ ਪੰਜ ਛੇ ਹਜ਼ਾਰ ਪੰਨੇ ਉਹੀ ਨੇ ਜਿਹੜਾ ਉਹਨਾਂ ਤੇ ਐਨਐਸਏ ਲਾਈ ਗਈ ਹੈ, ਗਰਾਊਂਡਸ ਆਫ ਡਿਟੈਂਸ਼ਨ ਨੇ, ਹਰੀਨੌ ਕਤਲ ਕੇਸ ਦਾ ਚਲਾਨ ਆ, ਉਹੀ ਕੁਛ ਹੈ, ਕੁਝ ਖਾਸ ਨਵਾਂ ਨਹੀਂ ਹੈ ਉਸ ਵਿੱਚ।
ਅੱਛਾ, ਤੁਸੀਂ ਕੁਛ ਆਪਦੇ ਵੱਲੋਂ ਕੁਛ ਉਸ ਨੂੰ ਕਾਊਂਟਰ ਕੀਤਾ ਕਿ ਇਹ ਜਿਹੜੇ ਜਿਹੜੀਆਂ ਚੀਜ਼ਾਂ ਨੇ ਜਾਂ ਜੋ ਸਰਕਾਰ ਦਾਅਵੇ ਕਰ ਰਹੀ ਹੈਗੀ ਹੈ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ?
ਆ ਦੇਖੋ, ਉਹ ਤਾਂ ਅਸੀਂ ਕਰਦੇ ਹਾਂ, ਬਹਿਸ ਕਰ ਰਹੇ ਹਾਂ, ਬਹਿਸ ਅੱਗੇ ਚੱਲ ਵੀ ਰਹੀ ਹੈ। ਹੁਣ ਪੰਦਰਾਂ ਦਸੰਬਰ ਜੋ ਅਗਲੀ ਤਰੀਕ ਹੈ ਜੀ, ਉਦੋਂ ਦੇਖਦੇ ਹਾਂ ਕੀ ਫੈਸਲਾ ਹੁੰਦਾ ਹੈ।
ਅੱਛਾ, ਜਿਹੜਾ ਇੱਕ ਐਨਐਸਏ ਨੂੰ ਚੈਲੰਜ ਕੀਤਾ ਸੀਗਾ ਉਹਦੀ ਸੁਣਵਾਈ ਕਦੋਂ ਹੋਣੀ ਅਗਲੀ ਤਰੀਕ?
ਉਸ ਦੇ ਵਿੱਚ ਆਰਡਰ ਹੋਇਆ ਜੀ ਵੀ ਜੋ ਤਿੰਨ ਹਫ਼ਤਿਆਂ 'ਚ ਪੰਜਾਬ ਸਰਕਾਰ ਨੇ ਜਵਾਬ ਦਾਇਰ ਕਰਨਾ ਜੀ ਮੇਨ ਐਨਐਸਏ ਵਾਲੇ ਕੇਸ 'ਚ, ਤਾਂ ਅੱਠ ਦਸੰਬਰ ਤੋਂ ਤਿੰਨ ਹਫ਼ਤੇ ਉਨੱਤੀ ਦਸੰਬਰ ਬਣਦੇ ਆ ਜੀ। ਤੇ ਉਸ ਤੋਂ ਬਾਅਦ ਜਿਵੇਂ ਆ ਵਿੰਟਰ ਵਕੇਸ਼ਨ ਹੀ ਆਉਣ ਵਾਲੀ ਹੈ ਜੀ, ਪੱਚੀ ਦਸੰਬਰ ਤੋਂ ਲੈ ਕੇ ਅੱਠ ਜਨਵਰੀ ਨੂੰ ਹਾਈ ਕੋਰਟ ਲੱਗਣੀ ਹੈ। ਉਸ ਤੋਂ ਬਾਅਦ ਜਿਹੜੀ ਕੇਸ ਦੀ ਤਰੀਕ ਹੈ ਸਤਾਈ ਜਨਵਰੀ ਪਾਈ ਗਈ ਹੈ ਜੀ।
ਅੱਛਾ, ਵਿੰਟਰ ਸੈਸ਼ਨ 'ਚ ਕਿਉਂਕਿ ਦਿਨ ਥੋੜ੍ਹੇ ਰਹਿ ਜਾਣਗੇ, ਹੁਣ ਸੋਮਵਾਰ ਤੇ ਗੱਲ ਇਹਦੀ ਗਈ ਹੈ, ਤਾਂ ਕੀ ਲੱਗਦਾ ਕਿ ਜਿਹੜੇ ਮੁੱਦੇ ਉਹਨਾਂ ਨੇ ਚੱਕਣੇ ਸੀਗੇ ਜਾਂ ਤੁਸੀਂ ਦੱਸਦੇ ਸੀਗੇ ਆਪਣੇ ਹਲਕੇ ਦੀ, ਚਾਹੇ ਡਰੱਗਸ ਦਾ ਇਸ਼ੂ ਹੋਵੇ, ਫਲੱਡ ਵਿਕਟਿਮਸ ਦੀ ਗੱਲ ਹੋਵੇ, ਤਾਂ ਉਹਦੇ 'ਚ ਲੱਗਦਾ ਕਿ ਹੁਣ ਉਹ ਜੋ ਸੋਚਿਆ ਸੀ ਉਹ ਨਹੀਂ ਹੋ ਪਾਊਗਾ?
ਨਹੀਂ, ਦੇਖੋ ਜੀ, ਉਮੀਦ ਤੇ ਦੁਨੀਆ ਕਾਇਮ ਹੁੰਦੀ ਹੈ ਜੀ। ਮੈਂਬਰ ਪਾਰਲੀਮੈਂਟ ਇੰਜੀਨੀਅਰ ਰਾਸ਼ਿਦ ਨੂੰ ਪਹਿਲੀ ਵਾਰ ਪਰੋਲ ਮਿਲੀ ਸੀ, ਦੋ ਦਿਨ ਰਹਿ ਗਏ ਸੈਸ਼ਨ ਉਦੋਂ ਮਿਲੀ ਸੀ। ਨਹੀਂ ਤਾਂ ਦੇਖੋ ਮੇਨ ਐਨਐਸਏ ਨੂੰ ਵੀ ਚੈਲੰਜ ਕਰ ਦਿੱਤਾ ਗਿਆ, ਫਿਰ ਹੁਣ ਬਜਟ ਸੈਸ਼ਨ ਵੀ।
ਹਾਂਜੀ, ਇਹ ਸੀ ਬਈ ਮਾਨ ਸਿੰਘ ਖਾਰਾ ਜਿਹੜੇ ਕਿ ਅੰਮ੍ਰਿਤਪਾਲ ਦੇ ਵਕੀਲ ਆ। ਤੇ ਪਰ ਹੁਣ ਜਿਹੜੀ ਖਬਰ ਇੱਕ ਹੋਰ ਆ ਰਹੀ ਹੈ ਸਾਹਮਣੇ ਏਬੀਸੀ ਪੰਜਾਬ ਚੈਨਲ ਵੱਲੋਂ, ਤਾਂ ਉਹਦੇ ਵਿੱਚ ਕੀ ਗੱਲਬਾਤ ਸਾਂਝੀ ਹੋਈ ਹੈ? ਇਸ ਪੰਜਾਬ ਸਰਕਾਰ ਦੇ ਸਵਾਲ ਕੀ ਆ ਵੀ ਅਗਰ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਗੁੰਡਾਗਰਦੀ ਸ਼ੁਰੂ ਹੋ ਜੂ, ਤਾਂ ਦੇ ਪੰਜਾਬ ਦੇਸ਼ ਭਰ ਦੇ ਵਿੱਚ ਇਹ ਹੰਗਾਮੇ ਹੋਣੇ ਸ਼ੁਰੂ ਹੋ ਜਾਣਗੇ। ਅੰਮ੍ਰਿਤਪਾਲ ਦਾ ਜਿੰਨਾ ਚਿਰ ਝਾੜੂ ਪਾਰਟੀ ਪੰਜਾਬ ਦੇ ਵਿੱਚ ਆ, ਓਨਾ ਚਿਰ ਡਿਬਰੂਗੜ੍ਹ ਹੀ ਰਹਿਣਗੇ। ਇਹ ਪੰਜਾਬ ਸਰਕਾਰ ਦਾ ਕਹਿਣਾ ਵੀ ਜੇ ਅੰਮ੍ਰਿਤਪਾਲ ਦੋ ਹਜ਼ਾਰ ਸਤਾਈ ਦੇ ਵਿੱਚ ਜਾਂ ਪਹਿਲਾਂ ਬਾਹਰ ਆਉਂਦਾ ਤਾਂ ਇਹ ਮਾਮਲਾ ਵਿਗੜ ਸਕਦਾ, ਪੰਜਾਬ ਦਾ ਮਾਹੌਲ ਵਿਗੜ ਸਕਦਾ। ਇਹ ਪੰਜਾਬ ਸਰਕਾਰ ਦਾ ਕਹਿਣਾ, C M ਭਗਵੰਤ ਮਾਨ ਦਾ ਕਹਿਣਾ ਹੈ। ਜਿਹੜੀ ਕਿ ਹੁਣ ਤੱਕ ਦੀ ਅਪਡੇਟ ਆ, ਇਹ ਇਹੀ ਆ ਵੀ ਅੰਮ੍ਰਿਤਪਾਲ ਦੀ ਐਨ ਐਸ ਏ ਤੇ ਹਰ ਵਾਰ ਗੱਲਬਾਤ ਹੁੰਦੀ ਹੈ ਵੀ ਐਨ ਐਸ ਏ ਕਿਉਂ ਵਧਾ ਦਿੱਤੀ ਜਾਂਦੀ ਹੈ ਤੇ ਪੈਰੋਲ ਕਿਉਂ ਨਹੀਂ ਮਿਲਦੀ। ਪਰ ਇਹ ਬਈ ਹਰ ਵਾਰ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਆ, ਮਾਨ ਸਿੰਘ ਖਾਰਾ ਵੱਲੋਂ ਸਵਾਲ ਵੀ ਕੀਤੇ ਜਾਂਦੇ ਆ, ਪਰ ਅੰਮ੍ਰਿਤਪਾਲ ਨੂੰ ਪੈਰੋਲ ਨਹੀਂ ਮਿਲਦੀ। ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਗੁਰਪ੍ਰੀਤ ਹਰੀਨੌ ਦਾ ਜਿਹੜਾ ਇੱਕ ਕਤਲ ਹੁੰਦਾ ਗਾ, ਉਹਦੇ ਮਾਮਲੇ 'ਚ ਇੱਕ ਐਨ ਐਸ ਏ, ਤਾਂ ਇਸ ਮਾਮਲੇ ਵਿੱਚ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਜਿਹੜੇ ਉਹਨਾਂ ਦੇ ਸਾਥੀ ਆ ਅੰਮ੍ਰਿਤਪਾਲ ਦੇ, ਉਹਨਾਂ ਤੋਂ ਐਨ ਐਸ ਏ ਟੁੱਟ ਜਾਂਦੀ ਹੈ, ਇਕੱਲੇ ਅੰਮ੍ਰਿਤਪਾਲ ਤੇ ਲੱਗੀ ਹੋਈ ਆ। ਤੀਜੀ ਵਾਰ ਐਨ ਐਸ ਏ ਫਿਰ ਲੱਗ ਜਾਂਦੀ ਤਾਂ ਉਹਨੂੰ ਡਿਬਰੂਗੜ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਂਦਾ ਤੇ ਜਿਹੜੇ ਬਈ ਉਹਦੇ ਸਾਥੀ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਲਿਆਤਾ ਜਾਂਦਾ। ਤੇ ਹੁਣ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਉਹਨਾਂ ਦੇ ਵਕੀਲ ਜੋ ਮਾਨ ਸਿੰਘ ਖਾਰਾ, ਉਹਨਾਂ ਦੇ ਅੱਜ ਸੁਣਵਾਈ ਹੋਈ ਸੀ ਕੋਰਟ ਦੇ ਵਿੱਚ, ਉਹਨਾਂ ਦੇ ਵੱਲੋਂ ਹੁਣ ਇਹ ਪੂਰੀ ਗੱਲਬਾਤ ਸਾਂਝੀ ਕੀਤੀ ਜਾਂਦੀ ਆ ਵੀ ਹਰ ਕੈਦੀ ਨੂੰ ਸਾਲ 'ਚ ਤਿੰਨ ਵਾਰ ਪੈਰੋਲ ਮਿਲਦੀ ਆ, ਅੰਮ੍ਰਿਤਪਾਲ ਨਾਲ ਨਾ ਇਨਸਾਫੀ ਕਿਉਂ? ਤਾਂ ਇਹ ਹੁਣ ਤੱਕ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪਰ ਹੁਣ ਇੱਕ ਪਾਸੇ ਜਿਹੜੀ ਪੰਜਾਬ ਸਰਕਾਰ ਦਾ ਉਹ ਵੀ ਤੁਹਾਨੂੰ ਦੱਸਤਾ ਵੀ ਉਹਨਾਂ ਦਾ ਵੀ ਇਹ ਕਹਿਣਾ ਜਿਹੜਾ ਕਿ C M ਭਗਵੰਤ ਮਾਨ ਵੀ ਜੇ ਅਗਰ ਅੰਮ੍ਰਿਤਪਾਲ ਪੰਜਾਬ 'ਚ ਬਾਹਰ ਆਉਂਦਾ ਗਾ ਤਾਂ ਹੰਗਾਮੇ ਹੋਣੇ ਸ਼ੁਰੂ ਹੋ ਜਾਣਗੇ, ਕ੍ਰਾਈਮ ਹੋਣਾ ਸ਼ੁਰੂ ਹੋ ਜੂ, ਗੁੰਡਾਗਰਦੀਆਂ ਚੱਲਣਗੀਆਂ। ਤਾਂ ਇਹ ਬਈ ਪੰਜਾਬ ਸਰਕਾਰ ਦਾ ਕਹਿਣਾ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।